ਸਰਕਾਰੀ ਗਰਲ ਸਕੂਲ ਦੇ ਵਿੱਚ ਆਏ ਹੋ ਅੱਜ, ਇਸ ਸਕੂਲ ਵਾਸਤੇ ਕੀ ਅਹ, ਜੋ ਉਦਘਾਟਨ ਕੀਤੇ ਸੀਗੇ ਉਹਨਾਂ ਕਿੰਨੇ?
ਦੇਖੋ, ਗੱਲ ਇਹ ਹੈ ਜੀ, ਪੰਜਾਬ ਸਰਕਾਰ ਵੱਲੋਂ ਪੂਰੇ ਤਿੰਨ ਸਾਲ ਤੋਂ ਬਾਅਦ, ਤਿੰਨ ਸਾਲ ਹੋ ਗਏ, ਅਸੀਂ ਮੁੱਖ ਮੁੱਦੇ ਸਿਹਤ ਤੇ ਸਿੱਖਿਆ ਚੁਣੇ ਸੀਗੇ। ਬਾਕੀ ਮੁੱਦੇ ਵੀ ਅਸੀਂ ਦਿੱਤੇ ਸੀ, ਨਹਿਰੀ, ਜਿਵੇਂ ਨਹਿਰੀ ਪਾਣੀ ਦੇਣਾ ਹੈ, ਬਿਜਲੀ ਫ੍ਰੀ ਦੇਣੀ ਹੈ, ਨੌਕਰੀ ਦੇਣੀਆਂ ਨੇ, ਬਾਕੀ ਵੀ ਬਹੁਤ ਮੁੱਦੇ ਸੀਗੇ, ਪਰੰਤੂ ਮੁੱਖ ਮੁੱਦਾ ਸਾਡਾ ਸਿੱਖਿਆ ਤੇ ਸਿਹਤ ਸੀ। ਉਸ ਸੰਬੰਧ ਵਿੱਚ ਜੋ ਅਸੀਂ ਕੰਮ ਕੀਤਾ ਹੈ, ਹੁਣ ਸਾਡਾ ਇਹ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਦੱਸਣਾ ਹੈ ਮਾ- ਮਾਪਿਆਂ ਨੂੰ ਵੀ ਭਾਈ ਤੁਹਾਡੇ ਬੱਚਿਆਂ ਵਾਸਤੇ, ਤੁਹਾਡੇ ਨੰਨੇ ਮੁੰਨੇ ਬੱਚਿਆਂ ਵਾਸਤੇ ਅਸੀਂ ਆਹ ਕੰਮ ਕੀਤਾ ਹੈ। ਜਿਵੇਂ ਦੇਖੋ, ਮੈਂ ਪਹਿਲਾਂ ਇਹ ਤੋਂ ਪਹਿਲਾਂ ਇੱਕ ਪ੍ਰਾਇਮਰੀ ਸਕੂਲ 'ਚ ਗਿਆ, ਉਸ ਤੇ ਉੱਨੀ ਲੱਖ ਪੈਂਹਠ ਹਜ਼ਾਰ ਰੁਪਏ ਦੇ ਕਮਰੇ ਬਣਾਏ, ਚਾਰ ਦੀਵਾਰੀ ਬਣਾਈ, ਲੱਗਦਾ ਸਕੂਲ ਦੇ ਵਿੱਚ ਕੁਝ ਹੋਇਆ। ਇਹ ਸਕੂਲ ਦੇ ਵਿੱਚ ਮੈਂ ਖੁਦ ਪੜ੍ਹਦਾ ਰਿਹਾ, ਪੰਜ ਸਾਲ ਮੈਂ ਸਟੱਡੀ ਕੀਤੀ ਹੈ ਛੇਵੀਂ ਤੋਂ ਲੈ ਕੇ ਦਸਵੀਂ ਤੱਕ। ਉਦੋਂ ਇਹ ਬੁਆਏ ਸਕੂਲ ਸੀਗਾ, ਚੁਹੱਤਰ ਦੇ ਵਿੱਚ ਇਹ ਸਕੂਲ ਕੁੜੀਆਂ ਵਾਲਾ ਬਣ ਗਿਆ ਸੀ। ਇਹ ਸਕੂਲ ਦੇ ਵਿੱਚ ਪਚਾਸੀ ਲੱਖ ਦੀ ਗ੍ਰਾਂਟ ਆਈ ਹੈ ਜੀ, ਪੂਰਾ ਹੋਊਗੀ। ਸੋ ਇਸ ਕਰਕੇ ਜਦੋਂ ਇੰਨੀਆਂ ਨੇ ਗ੍ਰਾਂਟਾਂ ਆਉਂਦੀਆਂ ਨੇ ਤਾਂ ਮਾਪਿਆਂ ਨੂੰ ਜਿਹੜੇ ਪੜ੍ਹਦੇ ਆ, ਇੱਕ ਤਾਂ ਉਹਨਾਂ ਦਾ ਇੰਟਰਸਟ ਹੋ ਜਾਂਦਾ ਹੈ ਚੰਗੀ ਤਰ੍ਹਾਂ ਪੜ੍ਹਾਈਏ, ਬੱਚਿਆਂ ਨੂੰ ਵੀ ਉਤਸ਼ਾਹਤ ਪੈਦਾ ਹੁੰਦਾ ਹੈ ਤੇ ਟੀਚਰਾਂ ਨੂੰ ਵੀ ਉਤਸ਼ਾਹਤ ਪੈਦਾ ਹੁੰਦਾ ਹੈ। ਇਹ ਸਾਰੇ ਗੱਲਾਂ ਨੂੰ ਲੈ ਕੇ ਅਸੀਂ ਹਰੇਕ ਸਕੂਲ ਦੇ ਵਿੱਚ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਅਧੀਨ ਦੱਸਣ ਵਾਸਤੇ ਜਾਂਦੇ ਹਾਂ ਵੀ ਪੰਜਾਬ ਸਰਕਾਰ ਸਿੱਖਿਆ ਵਾਸਤੇ ਬਹੁਤ ਮਤਲਬ ਇੱਕ ਤਰ੍ਹਾਂ ਜ਼ਿੰਮੇਵਾਰੀ ਦਾ ਕੰਮ ਕਰ ਰਹੀ ਹੈ ਤੇ ਤੁਸੀਂ ਆਪਣੇ ਮਾਪੇ, ਟੀਚਰ ਤੇ ਸਾਰੇ ਮਿਲ ਕੇ ਆਪਾਂ ਬੱਚਿਆਂ ਦੀ ਸਿੱਖਿਆ ਨੂੰ ਹੋਰ ਉੱਚਾ ਲਿਜਾਣਾ ਹੈ। ਇਸ ਤਰ੍ਹਾਂ ਸਿਹਤ ਸਿੱਖਿਆ ਵਾਸਤੇ ਅਸੀਂ ਜਿੱਥੇ ਕੰਮ ਕਰ ਰਹੇ ਹਾਂ, ਸਿਹਤ ਵਾਸਤੇ ਅਸੀਂ ਬਿਜਲੀਆਂ ਸਾਰੀਆਂ, ਮਤਲਬ ਜਿੰਨੀਆਂ ਵੀ ਦਵਾਈਆਂ ਨੇ ਉਹ ਫ੍ਰੀ ਕੀਤੀਆਂ ਨੇ, ਸਾਰੇ ਟੈਸਟ ਫ੍ਰੀ ਕੀਤੇ ਨੇ, ਆਮ ਆਦਮੀ ਕਲੀਨਿਕ ਖੁੱਲ੍ਹੇ ਨੇ ਜਿਹਦਾ ਨਾਂ ਹੁਣ ਆਰੋਗਿਆ ਕੇਂਦਰ ਰੱਖਿਆ ਹੋਇਆ ਇਹਨਾਂ ਨੇ। ਸੋ ਇਹ ਸਾਰਾ ਕੰਮ ਕਰਨ ਵਾਸਤੇ ਪੰਜਾਬ ਦੇ ਲੋਕਾਂ ਨੂੰ ਜਦੋਂ ਸਿਹਤ ਤੇ ਸਿੱਖਿਆ ਵਧੀਆ ਹੋਊਗੀ ਤਾਂ ਉਹ ਲੋਕ ਅੱਗੇ ਵਧਣ ਵਾਸਤੇ ਕੰਮ ਕਰਨਗੇ।
ਕਬੱਡੀ ਦਾ ਤੁਸੀਂ ਅੱਜ ਇੱਥੇ ਮੈਟ ਵਾਲਾ ਜੋ ਉਦਘਾਟਨ ਕੀਤਾ ਉਸ ਦਾ?
ਹਾਂ, ਉਹਦੇ ਵਿੱਚ ਪੰਜ ਲੱਖ ਰੁਪਏ ਅਸੀਂ ਦਵਾਇਆ ਸੀ। ਪਹਿਲਾ ਸਕੂਲ ਹੈ ਜੀ ਇੱਥੇ ਜਿੱਥੇ ਮੈਂ ਉਹਨਾਂ ਨੂੰ ਮੈਟ ਦੇਊਂਗਾ। ਮੈਂ ਇੱਥੇ ਮ, ਬੀਰੋ ਕਲਾਂ ਵੀ ਮੈਟ ਦਿੱਤਾ ਮੈਂ, ਇਸ ਤੋਂ ਪਹਿਲਾਂ ਗੁਰਨੇ ਕਲਾਂ ਮੈਟ ਦਿੱਤਾ ਹੈ। Budhladha 'ਚ ਕੁੜੀਆਂ ਜਿਹੜੀਆਂ ਹੈਗੀਆਂ ਨੇ ਮੈਟ ਤੇ ਖੇਡਣਗੀਆਂ, ਇਸ ਦੇ ਉੱਤੇ ਸ- ਬਣਿਆ, ਉਹਦੇ ਪੰਜ ਲੱਖ ਰੁਪਏ ਦਿੱਤਾ ਸੀ ਤੇ ਵਿੱਚ ਹੀ ਸੀ ਜਿਹੜੀ ਗ੍ਰਾਂਟ ਪਚਾਸੀ ਲੱਖ ਸੀ, ਉਹ 'ਚ ਮੈਟ ਦੀ ਗ੍ਰਾਂਟ ਵੀ ਸੀ, ਕਲਾਸਰੂਮ ਦੀ ਸੀ ਨੌਂ ਲੱਖ ਪਚਵੰਜਾ ਹਜ਼ਾਰ, ਚਾਰ ਦੀਵਾਰੀ ਵਾਸਤੇ ਸੀਗਾ, ਕੈਮਿਸਟਰੀ ਲੈਬ ਆਈ ਹੈ ਇੱਕ ਤੇਰਾਂ ਲੱਖ ਦੀ, ਗਰਲਜ਼ ਟਾਇਲਟ ਬਣੀਆਂ ਨੇ ਇੱਕ ਲੱਖ ਉਣਾਹਠ ਹਜ਼ਾਰ, ਟੂਰ ਪ੍ਰੋਗਰਾਮ ਸੀ ਛੇ ਲੱਖ ਉਹਨੂੰ ਦਿੱਤਾ ਹੈ, ਸੱਤ ਲੱਖ ਦੀਆਂ ਵਰਦੀਆਂ ਤੇ ਹੋਰ ਗ੍ਰਾਂਟ ਆਈ ਹੈ। ਫਿਰ ਇੱਕ ਲੱਖ ਉਣਾਹਠ ਹਜ਼ਾਰ, ਟੂਰ ਪ੍ਰੋਗਰਾਮ ਸੀ ਛੇ ਲੱਖ ਉਹਨੂੰ ਦਿੱਤਾ ਹੈ, ਸੱਤ ਲੱਖ ਦੀਆਂ ਵਰਦੀਆਂ ਤੇ ਹੋਰ ਗ੍ਰਾਂਟ ਆਈ।
ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਸਕੂਲਾਂ 'ਚ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ ਨੇ। ਅੱਜ ਆਪਣੇ Budhladha ਦੇ ਗਰਲ ਸਕੂਲ ਗ੍ਰਾਂਟਾਂ ਆਈਆਂ ਨੇ, ਕੀ ਕਹੋਗੇ ਸਰ?
ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਸਿੱਖਿਆ ਵੱਲ ਵਿਸ਼ੇਸ਼ ਧਿਆਨ ਦੇ ਰਹੀ ਹੈ ਤੇ ਸਕੂਲਾਂ ਨੂੰ ਬਹੁਤ ਜ਼ਿਆਦਾ ਗ੍ਰਾਂਟਾਂ ਦੇ ਰਹੀ ਹੈ। ਮੇਰੇ ਆਪਣੇ ਸਕੂਲ ਨੂੰ ਇਸ ਸਾਲ ਪਚਾਸੀ ਲੱਖ ਦੇ ਲਗਭਗ ਗ੍ਰਾਂਟ ਮਿਲ ਚੁੱਕੀ ਹੈ ਤੇ ਅੱਜ ਮੇਰੇ ਸਕੂਲ ਦੇ ਵਿੱਚ ਮਾਨਯੋਗ M L A principal Budh Ram ਜੀ ਵੱਲੋਂ ਸਕੂਲ ਦੇ ਐਡੀਸ਼ਨਲ ਕਲਾਸਰੂਮ, ਮੈਟ ਵਾਲੇ ਕਬੱਡੀ ਦੇ ਗਰਾਊਂਡ ਅਤੇ ਚਾਰ ਦੀਵਾਰੀ ਦਾ ਉਦਘਾਟਨ ਕੀਤਾ ਗਿਆ ਹੈ। ਉਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਵਿਕਾਸ ਕਾਰਜ, ਜਿਵੇਂ ਕੈਮਿਸਟਰੀ ਲੈਬ ਦੀ ਉਸਾਰੀ, ਗਰਲਜ਼ ਟਾਇਲਟ ਦੀ ਉਸਾਰੀ ਚੱਲ ਰਹੀ ਹੈ। ਸਕੂਲ ਦੇ ਸਾਰੇ ਬੱਚਿਆਂ ਲਈ ਟੂਰ ਗ੍ਰਾਂਟ ਆਈ ਸੀ, ਇਕੱਲੇ ਇਕੱਲੇ ਬੱਚੇ ਦਾ ਵਿੱਦਿਅਕ ਟੂਰ ਲਵਾਇਆ ਗਿਆ, ਜਿਸ ਦੇ ਵਿੱਚ ਚਮਕੌਰ ਸਾਹਿਬ, ਚੱਪੜਚਿੜੀ ਅਤੇ ਹੁਸੈਨੀਵਾਲਾ ਬਾਰਡਰ ਬੱਚਿਆਂ ਨੂੰ ਦਿਖਾਇਆ ਗਿਆ ਹੈ। ਇਸ ਦੇ ਨਾਲ ਨਾਲ ਬੱਚਿਆਂ ਦੀ ਲਰਨਿੰਗ ਨੂੰ ਇਨਹਾਂਸ ਕਰਨ ਦੇ ਲਈ ਐਲਈਪੀ ਗ੍ਰਾਂਟ ਦਿੱਤੀ ਜਾ ਰਹੀ ਹੈ ਤੇ ਬੱਚਿਆਂ ਨੂੰ ਹਰ ਪ੍ਰਕਾਰ ਦੀ ਸੁੱਖ ਸਹੂਲਤ ਦਿੱਤੀ ਜਾ ਰਹੀ ਹੈ। ਸਾਡੇ ਸਾਰੇ ਕਲਾਸਰੂਮਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਗ੍ਰਾਂਟ ਦੇ ਕੇ ਪ੍ਰੋਜੈਕਟਰ ਲਗਾਏ ਗਏ ਨੇ, ਤਾਂ ਜੋ ਬੱਚੇ ਆਧੁਨਿਕ ਸਿੱਖਿਆ ਜਿਹੜੀ ਉਹ ਹਾਸਲ ਕਰ ਸਕਣ। ਹੁਣ ਸਰਕਾਰੀ ਸਕੂਲ ਸਾਰੀਆਂ ਬਿਹਤਰੀਨ ਆਧੁਨਿਕ ਸਹੂ- ਸਹੂਲਤਾਂ ਦੇ ਨਾਲ ਲੈਸ ਨੇ।